ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ BMS ਤੇ ਮੈਂ ਹਾਂ ਅਮਨਦੀਪ। ਅੱਜ ਅਸੀਂ ਜਲੰਧਰ ਦੇ ਸਿਨੇਮਾ ਦੇ ਬਾਹਰ ਖੜੇ ਹਾਂ ਕਿਉਂਕਿ ਅਰਦਾਸ ਸਰਬੱਤ ਦਾ ਭਲਾ ਫਿਲਮ ਆਈ ਔਰ ਇਸ ਫਿਲਮ ਦੇ ਵਿੱਚ ਚੰਗੇ ਕਿਰਦਾਰ, ਚੰਗੀ ਸਿੱਖਿਆ ਜਿਹੜੀ ਹੈ ਉਹ ਦਿੱਤੀ ਗਈ ਹੈ। ਜੇਕਰ ਗੱਲ ਕਰਾਂ, ਅੱਜ ਇਸ ਮੂਵੀ ਦਾ ਪ੍ਰੀਮੀਅਰ ਸੀ ਜਿੱਥੇ ਸਾਰੇ ਸਿਤਾਰੇ ਮੌਜੂਦ ਸਨ ਔਰ ਉਹਨਾਂ ਸਿਤਾਰਿਆਂ ਦੇ ਆਪਣੀ ਫਿਲਮ ਨੂੰ ਲੈ ਕੇ ਕੀ ਵਿਚਾਰ ਸਨ ਜਾਂ ਜੋ ਕਿਰਦਾਰ ਉਹਨਾਂ ਨੇ ਨਿਭਾਏ ਨੇ ਉਹਨਾਂ ਬਾਰੇ ਉਹਨਾਂ ਦਾ ਕੀ ਕਹਿਣਾ, ਇਸ ਤੋਂ ਇਲਾਵਾ ਦਰਸ਼ਕਾਂ ਦਾ ਕੀ ਕਹਿਣਾ। ਦਰਸ਼ਕਾਂ ਨੂੰ ਵੀ ਇਹ ਫਿਲਮ ਬਾਕਮਾਲ ਲੱਗੀ ਹੈ। ਬਾਕੀ ਦਰਸ਼ਕਾਂ ਦੇ ਮੂੰਹੋਂ ਅਤੇ Starcast ਦੇ ਮੂੰਹੋਂ ਤੁਹਾਨੂੰ ਇਸ ਬਾਰੇ ਜ਼ਰੂਰ ਦੱਸਦੇ ਹਾਂ। ਅਰਦਾਸ ਮੂਵੀ ਦੇ ਲਈ ਬਹੁਤ-ਬਹੁਤ ਮੁਬਾਰਕਾਂ। ਬਹੁਤ ਸੋਹਣੀ ਮੂਵੀ ਆ, ਬਹੁਤ ਸੋਹਣਾ ਕਨਸੈਪਟ ਹਰ ਵਾਰੀ ਤੁਸੀਂ ਲੈ ਕੇ ਆਉਂਦੇ ਹੋ। ਸੋ ਅਰਦਾਸ ਮੂਵੀ ਦੇ ਲਈ ਜੇ ਮੈਂ ਗੱਲ ਕਰਾਂ, ਤੁਸੀਂ ਅਰਦਾਸ ਵਿੱਚ ਬਹੁਤ ਚੰਗਾ ਕਿਰਦਾਰ ਨਿਭਾਇਆ ਔਰ ਬਹੁਤ ਚੰਗੀ ਐਕਟਿੰਗ ਹੈ। ਅਰਦਾਸ ਦੇ ਵਿੱਚ ਕਿੰਨੀ ਕੁ ਤਾਕਤ ਹੈ, ਜੇ ਤੁਹਾਡੇ ਤੋਂ ਮੈਂ ਪੁੱਛਣਾ ਚਾਹਾਂ ਤਾਂ?
ਬਸ ਬਹੁਤ ਤਾਕਤ ਹੈ। ਹੁਣ ਫਿਲਮ ਦੇਖ ਕੇ ਆਏ ਆ, ਬੜਾ ਚੰਗਾ ਲੱਗ ਰਿਹਾ ਔਰ ਵਾਹਿਗੁਰੂ ਜੀ ਨੇ ਆਪ ਹੱਥ ਦੇ ਕੇ ਹੀ ਕਰਵਾਇਆ ਰੋਲ। ਔਰ ਸੋਹੀ ਸਾਹਿਬ ਨੇ ਅਸੀਂ ਜਦੋਂ ਬਾਈ ਲਿਖਦੇ ਪਏ ਸੀ, ਭਾਨਾ ਬਾਈ ਵੀ ਬੈਠੇ ਹੁੰਦੇ ਸੀ, ਅਸੀਂ ਹਮੇਸ਼ਾ ਗੱਲ ਕਰਦੇ ਹੁੰਦੇ ਸੀ ਵੀ ਸੋਹੀ ਸਾਹਿਬ ਨੇ ਜਿਹੜਾ ਇਹਦੇ 'ਚ ਕਰੈਕਟਰ ਕੀਤਾ, ਵੀ ਅਸੀਂ ਸ਼ੁਰੂ ਤੋਂ ਹੀ ਫੈਨ ਆ ਇਹਨਾਂ ਦੇ, ਬੱਚੇ ਇਹਨਾਂ ਦੇ, ਇਹਨਾਂ ਕੋਲੋਂ ਇੰਨਾ ਕੁਝ ਸਿੱਖਦੇ ਆ।
ਹਾਂਜੀ ਹਾਂਜੀ
ਮੈਂ ਤਾਂ ਵੈਸੇ ਵੀ ਚਾਚਾ ਕਹਿੰਦਾ ਵੀ ਚਾਚਾ ਮੇਰਾ, ਪਰ ਵੀ ਹਾਂ, ਪਰ ਵੀ ਕਿਆ ਮਜ਼ਾ ਆ ਗਿਆ ਸੱਚੀ।
ਮੈਂ ਵੀ ਤਾਂ ਭਤੀਜ ਕਹਿਣਾ।
ਸੱਚੀ ਬਹੁਤ ਬਾਕਮਾਲ ਮੂਵੀ ਫਿਲਮ ਮੈਨੂੰ ਲੱਗੀ ਹੈ ਔਰ ਮੈਨੂੰ ਉਮੀਦ ਹੈ ਜਿੱਦਾਂ ਪਹਿਲਾਂ ਜਿਹੜੇ ਇਹਨਾਂ ਨੂੰ ਮਿਲਿਆ ਪਿਆਰ ਮਿਲਿਆ, ਉਦਾਂ ਇਸ ਫਿਲਮ ਨੂੰ ਵੀ ਮਿਲੇਗਾ। ਸੋ ਬਹੁਤ
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਇਹੀ ਸੁਨੇਹਾ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੀ ਖੇਚਲ ਕਰੋ।
ਬਿਲਕੁਲ ਮੂਵੀ ਦੇ ਵਿੱਚ ਕਿਸਮਤ ਦਾ ਵੀ ਜ਼ਿਕਰ ਹੁੰਦਾ ਹੈ, ਅਰਦਾਸ ਦਾ ਜ਼ਿਕਰ ਹੁੰਦਾ ਹੈ। ਕਿਸਮਤ ਦੇ ਉੱਤੇ ਟਿਕੇ ਰਹਿਣਾ ਤੇ ਆਪ ਕਿਸਮਤ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਲੇਕਿਨ ਫਾਈਨਲੀ ਉਹ ਦਾਤੇ ਅੱਗੇ ਅਰਦਾਸ, ਉਹ ਬਹੁਤ ਵੱਡਾ ਖਿਡਾਰੀ ਹੈ, ਉਹ ਜੋ ਮਰਜ਼ੀ ਖੇਡ ਖੇਡ ਸਕਦਾ। ਉਹ ਹੁਣ ਫਿਲਮ ਇੰਨੀ ਸੋਹਣੀ ਬਣਾਈ ਹੈ, ਲਾਜ਼ਮੀ ਹੈ ਦਾਤਾ ਸਾਡੇ ਨਾਲ ਖੜਾ ਹੋਏਗਾ, ਦਾਤਾ ਕਿਰਪਾ ਕਰੂਗਾ, ਸਾਡੀ ਫਿਲਮ ਹਿੱਟ ਹੋਊਗੀ।
ਜੀ, ਜ਼ਿੰਦਗੀ ਤੋਂ ਹਾਰੇ ਲੋਕਾਂ ਲਈ ਮੈਨੂੰ ਲੱਗਦਾ ਇਹ ਬਹੁਤ ਵੱਡੀ ਸਿੱਖਿਆ ਹੈ ਇਸ ਫਿਲਮ ਦੇ ਵਿੱਚ, ਹਨਾ? ਉਸ ਬਾਰੇ ਵੀ ਮੈਂ ਜਾਣਨਾ ਚਾਹਾਂਗੀ ਵੀ ਤੁਹਾਡੇ ਕੀ ਵਿਚਾਰ?
ਦੇਖੋ, ਜਿਹੜੀ ਪਹਿਲੀ ਅਰਦਾਸ ਆਈ ਸੀਗੀ, ਉਹਦੇ 'ਚ ਵੀ ਜਿਹੜੇ ਸੋਹੀ ਸਾਹਿਬ ਦਾ ਕਰੈਕਟਰ ਸੀ, ਹੋਰ ਸਾਰੇ ਕਰੈਕਟਰ ਸੀ, ਉਹ ਵੀ ਇਸੇ ਵਿਸ਼ੇ ਤੇ ਬਣੀ ਹੋਈ ਸੀ। ਔਰ ਅਰਦਾਸ ਦਾ ਤਾਂ ਹਰ ਵਾਰੀ ਅੰਦਰ ਇਹ ਮੋਟੀਵੇਸ਼ਨਲ ਇਹਦਾ ਸਨੇ ਸੈਕਿੰਡ ਜਦੋਂ ਆਈ ਅਰਦਾਸ ਕਰਾਂ, ਉਹ ਵੀ ਮੋਟੀਵੇਸ਼ਨਲ ਸੀ, ਇਹ ਵੀ ਮੋਟੀਵੇਸ਼ਨਲ ਵੀ ਚੱਲਦੇ ਰਹੋ, ਬਸ ਵੱਧਦੇ ਰਹੋ, ਬਾਕੀ ਸਾਰਾ ਕੁਝ ਠੀਕ ਹੋ ਜਾਂਦਾ।
ਜੋ ਇਸ ਇੱਕ ਚੀਜ਼ ਬੜੀ ਫਖਰ ਨਾਲ ਕਹਿ ਸਕਦੇ ਹਾਂ, ਜੋ ਦਰਸ਼ਕ ਫਿਲਮ ਦੇਖਣ ਆਊਗਾ ਉਹ ਆਪਣੀਆਂ ਗਲਤੀਆਂ ਤੇ ਆਪਣੇ ਪਿਆਰਿਆਂ ਦੇ ਸਾਹਮਣੇ ਮਾਫੀਆਂ ਮੰਗੂਗਾ, ਪਛਤਾਊਗਾ ਕਿ ਮੇਰੇ ਕੋਲੋਂ ਗਲਤੀ ਹੋਈ ਸੀ, ਅੱਗੇ ਨੂੰ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਇਹ ਪੱਕੀ ਗੱਲ ਹੈ।
ਬਹੁਤ ਸੋਹਣੀ ਫਿਲਮ ਹੈ, ਬਾ ਕਮਾਲ ਹੈ, ਕਨਸੈਪਟ ਪਹਿਲੇ ਵਾਲਾ ਬਹੁਤ ਚੰਗਾ ਲੱਗ ਰਿਹਾ ਹੈ। ਕੀ ਕਹਿਣਾ ਚਾਹੋਗੇ ਆਪਣੀ?
ਬਸ ਅਸੀਂ ਇਹੀ ਆ ਵੀ ਅਸੀਂ ਕੋਸ਼ਿਸ਼ ਕੀਤੀ ਆ ਜਿੱਦਾਂ ਲੋਕੀ ਹਮੇਸ਼ਾ ਕਹਿੰਦੇ ਰਹੇ ਸੀ ਵੀ ਕੁਝ ਡਿਫਰੈਂਟ ਸਬਜੈਕਟ ਲੈ ਕੇ ਆਓ, ਡਿਫਰੈਂਟ ਸਬਜੈਕਟ ਲੈ ਕੇ ਆਓ, ਐਤਕੀ ਦੁਬਾਰਾ ਫਿਰ ਦੁਬਾਰਾ ਡਿਫਰੈਂਟ ਸਬਜੈਕਟ ਲੈ ਕੇ ਆਇਆ। ਤੇ ਬਾਕੀ ਤੁਸੀਂ ਦੇਖੀ ਆ, ਤੁਸੀਂ ਦੱਸੋ ਵੀ ਕਿੱਦਾਂ ਲੱਗੀ ਤੁਹਾਨੂੰ?
ਮੈਨੂੰ ਤਾਂ ਬਾ ਕਮਾਲ ਲੱਗੀ। ਮੈਨੂੰ ਲੱਗਦਾ ਕਿ ਸਾਰੀ ਉਮਰ ਦੇ ਸਬਕ ਜਿਹੜੇ ਇਹਦੇ ਇੱਕੋ ਫਿਲਮ ਦੇ ਵਿੱਚ ਸਾਰੇ ਸਿਖਾ ਦਿੱਤੇ ਗਏ ਹਨਾ, ਵੀ ਕਿਵੇਂ ਆਪਦੀ ਜ਼ਿੰਦਗੀ ਨੂੰ ਜਿਉਣਾ ਹੈ, ਕਿਵੇਂ ਟੁੱਟਣਾ ਨਹੀਂ, ਹਾਰਨਾ ਨਹੀਂ, ਡਿੱਗਣਾ ਨਹੀਂ।
ਸਾਡੇ ਸਾਰੇ ਸਮਾਜ ਦੇ ਵਿੱਚ ਹੀ ਬਹੁਤ ਡਾਊਨਫਾਲ, ਗਿਰਾਵਟ ਹਰ ਪੱਖੋਂ ਆਈ ਹੋਈ ਹੈ। ਇਸ ਕਰਕੇ ਹਰ ਤਰ੍ਹਾਂ ਦੇ ਕਰੈਕਟਰ ਘੜੇ ਗਏ ਨੇ ਬਾਕਾਇਦਾ ਸੋਚ ਸਮਝ ਕੇ, ਤਾਂ ਕਿ ਵੱਧ ਤੋਂ ਵੱਧ ਜਿਹੜੀਆਂ ਊਣਤਾਈਆਂ ਪੈਦਾ ਹੋਈਆਂ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕੇ।
ਪਹਿਲਾਂ ਤਾਂ ਮੁਬਾਰਕਾਂ, ਬਹੁਤ ਪਿਆਰੀ ਮੂਵੀ ਹੈ ਅਰਦਾਸ ਸਰਬੱਤ ਦਾ ਭਲਾ, ਔਰ ਇਹਦੇ ਵਿੱਚ ਪੰਜ ਪਰਿਵਾਰਾਂ ਦੀ ਕਹਾਣੀ ਹੈ, ਬਹੁਤ ਸੋਹਣੀ ਕਹਾਣੀ ਦਿਖਾਈ ਹੈ ਔਰ ਬਹੁਤ ਚੰਗੇ ਚੰਗੇ ਕਿਰਦਾਰ ਨੇ, ਤੁਹਾਡਾ ਵੀ ਬਾ ਕਮਾਲ ਕਿਰਦਾਰ ਆ। ਸੋ ਜਾਣਨਾ ਚਾਹੂੰਗੀ ਮੈਂ ਅਰਦਾਸ ਸਰਬੱਤ ਦਾ ਭਲੇ ਦੇ ਵਿੱਚ ਤਾਂ ਤੁਸੀਂ ਦਿਖਾਤਾ ਕਿ ਕਿੰਨੀ ਕੁ ਤਾਕਤ ਹੈ, ਅਸਲ ਦੇ ਵਿੱਚ ਜੇ ਮੈਂ ਤੁਹਾਡੇ ਵਿਚਾਰ ਜਾਣਨਾ ਚਾਹਾਂ ਸਰਬੱਤ ਦੇ ਭਲੇ ਅਰਦਾਸ ਦੀ, ਤਾਂ ਤੁਹਾਡੇ ਕੀ ਵਿਚਾਰ?
ਦੇਖੋ, ਸਾਡੇ ਕੋਲੇ ਨਾ ਇਹ ਬਾਬੇ ਨਾਨਕ ਦਾ ਕੰਸੈਪਟ ਹੈ ਜ਼ਿੰਦਗੀ ਜਿਉਣ ਦਾ, ਇੱਕ ਜੀਵਨ ਜਾਂਚ ਦਾ ਕੰਸੈਪਟ ਹੈ ਜਿਹੜੇ ਸਾਨੂੰ ਗੁਰੂ ਸਾਹਿਬਾਨ ਦੱਸ ਕੇ ਗਏ ਨੇ। ਬਹੁਤ ਸਾਰੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਅਸੀਂ ਬੋਲ ਕੇ ਜਾਂ ਲਿਖ ਕੇ ਨਹੀਂ ਦੱਸ ਸਕਦੇ, ਉਹਨਾਂ ਚੀਜ਼ਾਂ ਨੂੰ ਮਹਿਸੂਸ ਕੀਤਾ ਜਾ ਸਕਦਾ। ਜਿਵੇਂ ਕਿ ਫੁੱਲ ਦੀ ਖੁਸ਼ਬੂ ਹੈ, ਉਹਨੂੰ ਮਹਿਸੂਸ ਕਰ ਸਕਦੇ ਹਾਂ। ਸੋ ਸਿਨੇਮੇ 'ਚ ਅਸੀਂ ਇਸ ਫਿਲਮ ਦੇ ਰਾਹੀਂ ਇਹ ਚਾਹੁੰਦੇ ਹਾਂ ਕਿ ਜੇ ਪੇਰੈਂਟਸ ਦੇ ਨਾਲ ਬੰਦਾ ਫਿਲਮ ਦੇਖਣ ਆਉਂਦਾ ਤਾਂ ਉਹ ਰਿਸ਼ਤਿਆਂ ਦੀ ਕੀ ਅਹਿਮੀਅਤ ਹੈ ਉਹ ਮਹਿਸੂਸ ਕਰਦਾ। ਸੋ ਉਹ ਮਹਿਸੂਸ ਕਰਕੇ ਇਸ ਗੱਲ ਨੂੰ ਫੀਲ ਕਰ ਸਕਦਾ, ਸਮਝ ਸਕਦਾ, ਜਿਹੜੀ ਅਸੀਂ ਬੋਲ ਕੇ ਨਹੀਂ ਸਮਝਾ ਸਕਦੇ। ਸੋ ਫਿਲਮ ਦੇ ਵਿੱਚ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਰਿਸ਼ਤਿਆਂ ਦਾ ਜਿਹੜੀ ਅਹਿਮੀਅਤ ਹੈ, ਰਿਸ਼ਤਿਆਂ ਦਾ ਜਿਹੜਾ ਨਿੱਘ ਹੈ, ਉਹ ਬੜੀ ਵਡਮੁੱਲੀ ਚੀਜ਼ ਹੁੰਦੀ ਹੈ। ਜ਼ਿੰਦਗੀ ਬੰਦੇ ਨੂੰ ਇੱਕ ਵਾਰ ਹੀ ਮਿਲਦੀ ਹੈ, ਉਹਨੂੰ ਸਮਝ ਲੈਣਾ ਚਾਹੀਦਾ। ਤੁਹਾਨੂੰ ਜ਼ਿੰਦਗੀ ਰੋਸਿਆਂ ਤੇ ਇਹਨਾਂ ਦੇ ਵਿੱਚ ਸ਼ਿਕਵਿਆਂ ਦੇ ਵਿੱਚ ਖਤਮ ਨਹੀਂ ਕਰਨੀ ਚਾਹੀਦੀ।
ਬਿਲਕੁਲ। ਸੋ ਇੱਕ ਪਿਓ ਦਾ ਪਿਆਰ ਥੋੜਾ ਕੌੜਾ ਹੁੰਦਾ ਹੈ ਨਾ, ਪਿਓ ਡਾਂਟ ਦਿੰਦਾ, ਝਿੜਕ ਦਿੰਦਾ, ਮਾਂ ਦੇ ਨਾਲ ਬੱਚੇ ਦਾ ਪਿਆਰ ਅਲੱਗ ਤਰੀਕੇ ਦਾ ਹੁੰਦਾ। ਤੁਹਾਡੇ ਕਿਰਦਾਰ ਨੇ ਬਹੁਤ ਇੱਕ ਚੰਗੀ ਸੇਧ ਦਿੱਤੀ ਹੈ ਕਿ ਪਿਓ ਤੇ ਪੁੱਤਰ ਦਾ ਰਿਸ਼ਤਾ ਜਿਹੜਾ ਹੈ ਉਹ ਵੀ ਦੋਸਤਾਂ ਵਰਗਾ ਹੋ ਸਕਦਾ ਹੈ। ਸੋ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੋਗੇ ਕਿ ਪਿਓ ਤੇ ਪੁੱਤ ਦੀ ਯਾਰੀ ਹੋਣੀ ਚਾਹੀਦੀ ਕਿੰਨਾ ਦਾ?
ਦੇਖੋ, ਇਹ ਅਸੀਂ ਮੈਸੇਜ ਫਿਲਮ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਪਿਓ ਪੁੱਤ ਦਾ ਰਿਸ਼ਤਾ ਉਹ ਦੋਸਤਾਂ ਨਾਲ ਹੋਣਾ ਚਾਹੀਦਾ ਤਾਂ ਕਿ ਜਿਹਦੇ ਵਿੱਚ ਸਾਰੀਆਂ ਗੱਲਾਂ ਸ਼ੇਅਰ ਕਰ ਸਕਣ। ਪਿਓ ਕੋਲ ਜ਼ਿੰਦਗੀ ਦਾ ਤਜਰਬਾ ਹੈ, ਪੁੱਤ ਕੋਲ ਜੋਸ਼ ਹੁੰਦਾ, ਜੇ ਜੋਸ਼ ਤੇ ਹੋਸ਼ ਇਕੱਠਾ ਹੋ ਜੇ ਤਾਂ ਤੁਹਾਡੀ ਜ਼ਿੰਦਗੀ ਬਹੁਤ ਸੋਹਣੀ ਹੋ ਸਕਦੀ ਹੈ।
ਹੂੰ
ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹ ਤੋਂ ਇਲਾਵਾ ਸਾਨੂੰ ਐਂ ਲੱਗਦਾ ਕਿ ਜਿਹੜੇ ਬਾਕੀ ਰਿਸ਼ਤੇ ਵੀ ਨੇ, ਤੁਹਾਡਾ ਆਪਣੀ ਵਾਈਫ ਨਾਲ ਕੀ ਰਿਸ਼ਤਾ ਹੈ, ਤੁਹਾਡਾ ਬੱਚਿਆਂ ਨਾਲ ਕੀ ਰਿਸ਼ਤਾ ਹੈ, ਪੇਰੈਂਟਸ ਨਾਲ ਕੀ ਰਿਸ਼ਤਾ ਹੈ, ਤੁਹਾਡੇ ਸਮਾਜ 'ਚ ਕਿਹੋ ਜਿਹਾ ਤੁਹਾਡਾ ਵਿਵਹਾਰ ਹੋਣਾ ਚਾਹੀਦਾ। ਸੋ ਇੱਕ ਕੁੱਲ ਮਿਲਾ ਕੇ ਟੋਟੈਲਿਟੀ 'ਚ ਆਪਾਂ ਕਹੀਏ ਤਾਂ ਇੱਕ ਜੀਵਨ ਜਾਂਚ ਦੀ ਫਿਲਮ ਹੈ, ਜਿਹਦੇ 'ਚ ਤੁਸੀਂ ਜ਼ਿੰਦਗੀ ਜਿਉਣੀ ਤੁਹਾਨੂੰ ਸਿਖਾਉਂਦੀ ਹੈ।
ਬਿਲਕੁਲ। ਮੈਂ ਉਹੀ ਕਹਿਣਾ ਸੀ, ਜ਼ਿੰਦਗੀ ਕੱਟਣੀ ਤੇ ਜਿਉਣਾ ਦੋਨਾਂ 'ਚ ਬਹੁਤ ਫਰਕ ਹੈ।
ਦੋਨਾਂ 'ਚ ਫਰਕ ਹੈ। ਇਹ ਫਿਲਮ ਜ਼ਿੰਦਗੀ ਜਿਉਣ ਦੀ ਗੱਲ ਕਰਦੀ ਹੈ ਕਿ ਜ਼ਿੰਦਗੀ ਨੂੰ ਜੋ ਇੰਜੋਏ ਕਰਨਾ, ਜ਼ਿੰਦਗੀ ਨੂੰ ਜਿਉਣਾ, ਇੱਕੋ ਜ਼ਿੰਦਗੀ ਮਿਲੀ ਹੈ ਤੇ ਇਸ ਜ਼ਿੰਦਗੀ ਵਿੱਚ ਸਾਰਾ ਕੁਝ ਕਰਨਾ।